ਰੈਡੀ। ਪੰਜਾਬੀ ਸੱਭਿਆਚਾਰ ਦੇ ਰੰਗ ਬੜੇ ਹੀ ਵੱਖਰੇ ਅਤੇ ਨਿਆਰੇ ਹਨ ਡੰਡੀ। ਭਾਵੇਂ ਹਰ ਕੌਮ ਨੂੰ ਆਪਣੇ-ਆਪਣੇ ਸੱਭਿਆਚਾਰ ਨਾਲ ਪਿਆਰ ਅਤੇ ਉਸ ਉੱਤੇ ਮਾਣ ਹੁੰਦਾ ਹੈ, ਪਰ ਪੰਜਾਬੀ ਪੇਂਡੂ ਸੱਭਿਆਚਾਰ ਤਾਂ ਅਜਿਹੀ ਦਿੱਖ ਪੇਸ਼ ਕਰਦਾ ਹੈ ਕਿ ਉਹ ਦੁਨੀਆ ਭਰ ਦੇ ਸਭ ਵਿਲੱਖਣ ਸੱਭਿਆਚਾਰ ਨੂੰ ਮਾਤ ਪਾ ਦਿੰਦਾ ਹੈ ਡੰਡੀ। ਇਸ ਗੱਲ ਦਾ ਸਬੂਤ ਇਸ ਨਜ਼ਰੀਏ ਤੋਂ ਮਿਲਦਾ ਹੈ ਕਿ ਪੰਜਾਬੀ ਸੱਭਿਆਚਾਰ ਵਿੱਚ ਜਨਮ ਤੋਂ ਲੈ ਕੇ ਮਰਨ ਤੱਕ ਹਰ ਤਰ੍ਹਾਂ ਦੀਆਂ ਘਟਨਾਵਾਂ ਨੂੰ ਖੂਬ ਵਿਰਾਸਤੀ ਅਤੇ ਰੰਗੀਨ ਢੰਗ ਨਾਲ ਦਰਸਾਇਆ ਗਿਆ ਹੈ ਡੰਡੀ। ਪੰਜਾਬੀ ਵਿਆਹ ਸ਼ਾਦੀਆਂ, ਖੁਸ਼ੀਆਂ ਗਮੀਆਂ ਦੇ ਮੌਕੇ, ਖੇਡ ਦੇ ਮੈਦਾਨ ਅਤੇ ਪੰਜਾਬੀ ਵਿਰਸੇ ਦੀਆਂ ਝਲਕੀਆਂ ਰਾਹੀਂ ਪੰਜਾਬੀ ਸੱਭਿਆਚਾਰ ਨੇ ਅੰਤਾਂ ਦੀ ਸ਼ੋਹਰਤ ਪ੍ਰਾਪਤ ਕੀਤੀ ਹੈ ਡੰਡੀ। ਇਸ ਸੱਭਿਆਚਾਰ ਦੀ ਅਹਿਮ ਗੱਲ ਅਤੇ ਵਿਲੱਖਣਤਾ ਇਸ ਗੱਲ ਵਿੱਚ ਵੀ ਹੈ ਕਿ ਇਸ ਨੇ ਘਰੇਲੂ ਛੋਟੀਆਂ-ਛੋਟੀਆਂ ਵਸਤਾਂ ਜਾਂ ਖੇਤੀ ਦੇ ਸੰਦਾਂ ਨੂੰ ਵੀ ਅਹਿਮ ਸਥਾਨ ਦਿੱਤਾ ਹੈ ਡੰਡੀ। ਸਾਡੇ ਪੇਂਡੂ ਘਰਾਂ ਵਿੱਚ ਜੋ ਵੀ ਛੋਟੀਆਂ-ਛੋਟੀਆਂ ਲੋੜ ਅਨੁਸਾਰ ਚੀਜ਼ਾਂ ਸੰਭਾਲੀਆਂ ਹੁੰਦੀਆਂ ਹਨ, ਪੰਜਾਬੀ ਸੱਭਿਆਚਾਰ ਨੇ ਉਹਨਾਂ ਦੀ ਮਹੱਤਤਾ ਨੂੰ ਸਿਖਰਾਂ ਉੱਤੇ ਪਹੁੰਚਾ ਦਿੱਤਾ ਹੈ ਡੰਡੀ। ਇਹੀ ਕਾਰਨ ਹੈ ਕਿ ਇਹ ਛੋਟੀਆਂ-ਛੋਟੀਆਂ ਘਰੇਲੂ ਵਸਤਾਂ ਭਾਵੇਂ ਬਹੁਤ ਮਹਿੰਗੀਆਂ ਜਾਂ ਵੱਡੀਆਂ ਨਹੀਂ ਹੁੰਦੀਆਂ, ਪਰ ਉਹਨਾਂ ਨੇ ਪੰਜਾਬੀ ਸੱਭਿਆਚਾਰ ਦਾ ਰਸ ਜ਼ਰੂਰ ਆਪਣੀ ਸੱਭਿਆਚਾਰ ਦਿੱਖ ਨਾਲ ਚੂਸ ਲਿਆ ਹੈ ਅਤੇ ਘਰ ਪਰਿਵਾਰਾਂ ਵਿੱਚ ਆਪਣੀ ਅਹਿਮੀਅਤ ਭਰੀ ਥਾਂ ਦਾ ਅਹਿਸਾਸ ਕਰਵਾ ਦਿੱਤਾ ਹੈ ਡੰਡੀ। ਉਦਾਹਰਨ ਵਜੋਂ ਹਲ, ਦਾਤੀ, ਜੁੱਤੀ, ਪੀੜ੍ਹੀ, ਮਧਾਣੀ, ਘੜਾ, ਟੋਕਰਾ ਅਤੇ ਰਸੋਈ ਵਿੱਚ ਪਿਆ ਗੜਬਾ। ਰੈਡੀ। ਹਰ ਤਰ੍ਹਾਂ ਦੇ ਗੀਤ, ਲੋਕ ਬੋਲੀਆਂ, ਕਵਿਤਾਵਾਂ ਅਤੇ ਲੋਕ ਗੀਤਾਂ ਨੂੰ ਆਪਣੀ ਵੱਖਰੀ ਪਹਿਚਾਣ ਬਣਾ ਚੁੱਕੇ ਹਨ ਡੰਡੀ।
ਅੱਜ ਅਸੀਂ ਇਸ ਲੇਖ ਰਾਹੀਂ ਉਹਨਾਂ ਛੋਟੀਆਂ-ਛੋਟੀਆਂ ਘਰੇਲੂ ਵਸਤਾਂ ਜਾਂ ਖੇਤੀ ਸੰਦਾਂ ਦਾ ਜ਼ਿਕਰ ਜ਼ਰੂਰ ਕਰਾਂਗੇ, ਜਿਨ੍ਹਾਂ ਸਾਡੇ ਪੰਜਾਬੀ ਸੱਭਿਆਚਾਰ ਨੂੰ ਚਾਰ ਚੰਨ ਹੀ ਨਹੀਂ ਲਗਾਏ, ਸਗੋਂ ਕਿਸਾਨ, ਮਜ਼ਦੂਰ ਅਤੇ ਹਰ ਘਰ ਪਰਿਵਾਰ ਵਿੱਚ ਆਪਣੀ ਲੋਕਪ੍ਰਿਅਤਾ ਨੂੰ ਅਜ਼ਮਾਇਆ ਹੈ ਡੰਡੀ। ਜੇ ਅਸੀਂ ਧਨੀ ਰਾਮ ਚਾਤ੍ਰਿਕ ਦੀਆਂ ਕਵਿਤਾਵਾਂ ਦੀਆਂ ਕੁਝ ਪੰਕਤੀਆਂ ਦੀ ਗੱਲ ਕਰੀਏ ਤਾਂ ਪੰਜਾਬੀ ਸੱਭਿਆਚਾਰ ਵਿੱਚ ਹਲ ਦੀ ਮਹੱਤਤਾ ਆਪਣੇ ਆਪ ਹੀ ਪ੍ਰਸ਼ੰਸਾ ਪ੍ਰਾਪਤ ਕਰ ਲੈਂਦੀ ਹੈ ਡੰਡੀ। ਕਿੰਨੇ ਹੀ ਪੰਜਾਬੀ ਗੀਤਾਂ, ਲੋਕ ਗੀਤਾਂ ਅਤੇ ਬੋਲੀਆਂ ਵਿੱਚ ਸਾਨੂੰ ਹਲ ਦੀ ਦਿੱਖ ਨਜ਼ਰ ਆਉਂਦੀ ਹੈ ਡੰਡੀ। ਤੂਤ ਦੀਆਂ ਛਟੀਆਂ ਤੋਂ ਬਣਿਆ ਟੋਕਰਾ ਭਾਵੇਂ ਇੱਕ ਆਮ ਜਿਹੀ ਵਸਤੂ ਹੁੰਦੀ ਹੈ, ਪਰ ਕਿਸਾਨ ਅਤੇ ਮਜ਼ਦੂਰ ਦਾ ਮਿੱਤਰ ਬਣ ਕੇ ਉਸ ਨੇ ਵੀ ਪੰਜਾਬੀ ਸੱਭਿਆਚਾਰ ਵਿੱਚ ਆਪਣੀ ਅਮਿੱਟ ਛਾਪ ਛੱਡ ਦਿੱਤੀ ਹੈ ਡੰਡੀ। ਪੁਰਾਣੇ ਸਮਿਆਂ ਵਿੱਚ ਘਰਾਂ ਵਿੱਚ ਪਾਣੀ ਭਰਨ ਲਈ ਮਿੱਟੀ ਦੇ ਬਣੇ ਘੜੇ ਆਮ ਹੀ ਰੱਖੇ ਜਾਂਦੇ ਸਨ ਡੰਡੀ। ਭਾਵੇਂ ਅੱਜ ਅਸੀਂ ਆਪਣੇ ਘਰਾਂ ਵਿੱਚ ਫਰਿੱਜਾਂ ਤੋਂ ਠੰਡਾ ਪਾਣੀ ਪੀਣ ਦੇ ਆਦੀ ਹੋ ਚੁੱਕੇ ਹਾਂ, ਪਰ ਕਦੇ ਸਮਾਂ ਸੀ ਜਦ ਇਹ ਘੜਾ ਹੀ ਪੂਰੇ ਪਰਿਵਾਰ ਦੀ ਪਿਆਸ ਬੁਝਾਉਂਦਾ ਸੀ ਡੰਡੀ। ਹਰ ਘਰ ਵਿੱਚ ਘੜੇ ਦੀ ਵਿਸ਼ੇਸ਼ ਮਹੱਤਤਾ ਹੁੰਦੀ ਸੀ ਡੰਡੀ। ਇਹੀ ਕਾਰਨ ਸੀ ਕਿ ਇਸ ਨੇ ਪੰਜਾਬੀ ਸੱਭਿਆਚਾਰ ਵਿੱਚ ਉਹ ਥਾਂ ਬਣਾਈ ਕਿ ਸਦੀਆਂ ਤੋਂ ਅਮਰ ਹੋ ਗਿਆ ਡੰਡੀ। ਪੁਰਾਣੇ ਸਮੇਂ ਵਿੱਚ ਲੋਕਾਂ ਦਾ ਕੁਰਸੀਆਂ ਉੱਤੇ ਬੈਠਣ ਦਾ ਰਿਵਾਜ ਬਹੁਤ ਘੱਟ ਸੀ ਡੰਡੀ। ਜੇ ਕਿਸੇ ਨੇ ਜ਼ਮੀਨ